जो पति के को की बिहार के अपेक्षा करता है ऊपर से प्रतियोगिताली प्रैक्टिस सो नेहा भवसिया काल अब आज गौरव सर बोले सो नेहा भव हेलो आज अभिषेक बोलिए सो नेहा आज सुपर बोल देंगे हा जी सुपर्ब है हां जी हां रवि जी ਪੂਰਾ ਫ੍ਰੇਮ ਆਊਗਾ ਤੇਰਾ ਉਹ ਤਾਂ ਪੂਰੀ ਹਾਲੀ ਦੀ ਗੱਲ ਹੈ ਅਕਾਲ ਪ੍ਰਸ਼ਤੀ ਮੇਰ ਤੇ ਨਾਲ ਅੱਜ ਇਹ ਸਫਲਤਾ ਹਾਸਲ ਹੋਈ ਆ ਸੱਜਣ ਕੁਮਾਰ ਨੂੰ ਜਿਹੜਾ ਦੂਸਰੇ ਕੇਸ ਦੇ ਵਿੱਚ ਵੀ ਕਤਲ ਦੇ ਕੇਸ ਦੇ ਵਿੱਚ ਵੀ ਉਸ ਨੂੰ ਦੋਸ਼ੀ ਠਹਿਰਾਇਆ ਪਹਿਲੇ ਇੱਕ ਕੇਸ ਦੇ ਵਿੱਚ ਉਹ ਪਿਛਲੇ 6 ਸਾਲ ਤੋਂ ਜੇਲ੍ਹ ਦੇ ਵਿੱਚ ਆ ਉਹਨਾਂ ਦੂਜੇ ਕੇਸ ਦੇ ਵਿੱਚ ਤੋਣਤਲੇ ਕੱਲ ਲਕੀਪਾ ਤੁਣਤਲੇ ਦਿੱਲੀ ਦੀ ਕੋਰਟ ਨੇ ਕਵੇਰੀ ਵਿਵੇਜਾ ਜੱਜ ਸਾਹਿਬ ਦੀ ਕੋਰਟ ਨੇ ਇਹਨੂੰ ਕਤਲ ਦੇ ਦੋ ਸਿੱਖਾਂ ਦੇ ਕਤਲ ਦੇ ਕੇਸ ਦੇ ਵਿੱਚ ਦੋਸ਼ੀ ਠਹਿਰਾਇਆ ਤੇ ਕਾਲਪੁਰਸ ਦਾ ਸ਼ੁਕਰਾਨਾ ਕਰਨਾ ਚਾਹੀਆ ਦਰਬਾਰ ਸਾਹਿਬ ਇਹ ਕਾਲਪੁਰਸ ਦੀ ਮਿਹਰ ਆ ਬਹੁਤ-ਬਹੁਤ ਸ਼ੁਕਰਾਨਾ ਜੋ ਅੱਜ ਇਹ ਸਫਲਤਾ ਮਿਲੀ ਆ ਚਾਹੇ ਇਹਨੂੰ ਐਨਾ ਲੰਬਾ ਟਾਈਮ ਹੋ ਗਿਆ ਚਾਹੇ ਇਸ ਨੂੰ 40 ਸਾਲ ਹੋ ਗਏ ਪਰ ਇਹ ਬਹੁਤ ਜ਼ਰੂਰੀ ਸੀ ਕਿਉਂਕਿ ਜੋ ਲੋਕ ਪਾਵਰ ਵਿੱਚ ਨੇ ਉਹਨਾਂ ਦੇ ਮਨ ਵਿੱਚ ਇੱਕ ਕਾਨੂੰਨ ਦਾ ਡਰ ਪਾਉਣਾ ਇਹ ਬਹੁਤ ਜ਼ਰੂਰੀ ਆ ਤਾਂ ਕਿ ਉਹਨਾਂ ਨੂੰ ਇਹ ਜਰ ਰਹੇ ਕਿ ਅੱਜ ਉਹ ਪਾਵਰ ਵਿੱਚ ਆ ਪਰ ਇੱਕ ਦਿਨ ਐਸਾ ਆਊਗਾ ਜਿੱਦੇ ਉਹ ਪਾਵਰ ਵਿੱਚ ਨਹੀਂ ਰਹੇ ਤਾਂ ਇਹ ਉਹਨਾਂ ਨੂੰ ਇਹ ਜੋ ਜੁਰਮ ਕੀਤੇ ਆ ਉਹਨਾਂ ਦੀਆਂ ਸਜ਼ਾ ਭੁਗਤਰੀਆਂ ਪਹਿਣਗੀਆਂ ਇਹ ਸੱਜਣ ਕੁਮਾਰ 36 37 ਸਾਲ ਦਾ ਸੀ ਜਦੋਂ ਉਹਨੇ ਇਹ ਸਿੱਖਾਂ ਦਾ ਕਤਲ ਇਹਮ ਕੇ ਕਰਵਾਇਆ ਤੇ 71 ਸਾਲ ਦੀ ਉਮਰ ਚ ਜਾ ਕੇ ਹੋ ਕੇ ਉਹ ਜੇਲ੍ਹ ਗਿਆ ਉਹਨੂੰ 78 ਸਾਲ ਦੀ ਉਮਰ ਦਾ ਉਹਦਾ ਵੀ ਸੇਧ ਦੇ ਪੱਖੋਂ ਵੀ ਬੜਾ ਬੁਰਾ ਹਾਲ ਆ ਹੁਣ ਦੂਜੇ ਕੇਸ ਤੇ ਵਿੱਚ ਔਰ ਹੁਣ ਸਾਨੂੰ ਪੂਰੀ ਉਮੀਦ ਆ ਕਿ ਮੰਗਲਵਾਰ ਨੂੰ ਇਹ ਕੋਰਟ ਹੁਣ ਉਹਨੂੰ ਫਾਂਸੀ ਦੀ ਸਜ਼ਾ ਸੁਣਾਉਗੀ ਤੇ ਇਹ ਬਹੁਤ ਜੁੜੀ ਸੀ ਇਹ ਇਹ ਸ੍ਰੇਹਾ ਭੇਜਣਾ ਦੇਸ਼ ਦੇ ਵਿੱਚ ਕਿ ਪਹਿਲੀ ਗੱਲ ਤਾਂ ਜੋ ਵੀ ਕੋਈ ਵੀ ਇੱਥੇ ਕਾਨੂੰਨ ਤੋਂ ਉੱਪਰ ਦੀ ਔਰ ਦੂਜੀ ਗੱਲ ਇਹ ਕੌਮ ਇੱਕ ਐਸੀ ਕੌਮ ਆ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਸ਼ਹਾਦਤਾਂ ਦਿੱਤੀਆਂ ਜੇ ਤੁਸੀਂ ਇਸ ਕੌਮ ਦੇ ਨਾਲ ਪੰਗੇ ਲਾਓਗੇ ਤੇ ਕੌਮ ਬਖਸ਼ੂਗੀ ਨਹੀਂ ਛੱਡੂਗੀ ਨਹੀਂ ਇਹ ਸੁਨੇਹਾ ਭੇਜਣਾ ਬਹੁਤ ਜ਼ਰੂਰੀ ਸੀ ਔਰ ਵੈਗੁਰੂ ਦਾ ਸ਼ੁਕਰਾ ਕਿ ਸਾਨੂੰ ਇਹ ਜਿਹੜੀ ਸਫਲਤਾ ਅਕਾਲ ਪੁਰਖ ਨੇ ਬਖਸ਼ੀ ਆ ਇਹ ਜਿਹੜੀ ਸੈਂਟਰ ਇਹ ਕੇਸ ਦਿੱਲੀ ਪੁਲਿਸ ਨੇ ਬੰਦ ਕਰਤਾ ਸੀ ਇਹਨਾਂ ਨੇ ਮਿਸ਼ਰਾ ਕਮਿਸ਼ਨ ਦੇ ਵਿੱਚ 1985 ਵਿੱਚ ਅਫੀਡੇਵਿਟ ਦਿੱਤਾ ਸੀ ਤੇ ਉਦੋਂ ਮਗਰੋਂ ਵੀ ਪੁਲਿਸ ਦੇ ਅੱਗੇ ਬਿਆਨ ਦਿੱਤੇ ਸੱਜਣ ਕੁਮਾਰ ਨੂੰ ਆਈਡੈਂਟੀਫਾਈ ਕੀਤਾ ਉਹਦਾ ਨਾਮ ਵੀ ਲਿਆ ਪਰ ਫਿਰ ਵੀ ਪੁਲਿਸ ਨੇ ਕੇਸ ਬੰਦ ਕਰਤਾ ਔਰ ਬੜੀ ਬਹੁਤ ਹੀ ਇਹਨਾਂ ਨੂੰ ਵਿਚਾਰੇ 올ਡ ਲੇਡੀ ਨੂੰ ਇਹਨਾਂ ਨੂੰ ਬਹੁਤ ਉਹ ਜਸਵੰਤ ਸਿੰਘ ਰਾ ਦੀ ਵਾਈਫ ਨੂੰ ਬਹੁਤ ਹੀ ਇਹਨਾਂ ਨੂੰ ਹੈਰਸ ਕੀਤਾ ਗਿਆ ਤੇ ਹੁਣ ਵੀ ਜਦੋਂ ਫਿਰ ਜਦੋਂ 2015 ਵਿੱਚ ਇਹ ਮੋਦੀ ਸਰਕਾਰ ਨੇ ਐਸਆਈਟੀ ਬਣਾਈਆ ਉਸ ਐਸਆਈਟੀ ਨੇ ਇਹ ਕੇਸ ਦੂਜੀ ਵਾਰੀ ਖੋਲਿਆ ਜਦੋਂ ਇਹ ਕੇਸ ਖੋਲਿਆ ਉਸ ਤੋਂ ਮਗਰੋਂ ਇਹ ਫਿਰ ਇਹ ਕੇਸ ਦੇ ਵਿੱਚ ਸੁਣਵਾਈ ਹੋਈ ਫਿਰ ਉਸ ਤੋਂ ਬਾਅਦ ਗਵਾਹ ਸੀ ਜਿਹੜੇ ਉਹ ਐਨੇ ਡਰੇ ਸੀ ਐਨੇ ਘਬਰਾਏ ਹੋਏ ਸੀ ਉਹ ਜਸਵੰਤ ਸਿੰਘ ਰਾਹ ਦੇ ਵਾਈਫ ਕਿ ਉਹਨਾਂ ਨੂੰ ਇਹ ਇੰਸ਼ੋਰੈਂਸ ਦੇਣੀ ਪਈ ਕਿ ਤੁਹਾਡਾ ਨਾਮ ਤੁਹਾਡਾ ਐਡਰੈਸ ਤੁਹਾਡਾ ਪਤਾ ਕਿਸੇ ਨੂੰ ਨਹੀਂ ਦੱਸਿਆ ਜਾਏਗਾ ਤੇ ਤੁਸੀਂ ਗਵਾਹੀ ਦਿਓ کورٹ ਤੋਂ ਆਰਡਰ ਲਾਇਆ ਵਿਟਨੈਸ ਪ੍ਰੋਟੈਕਸ਼ਨ ਪ੍ਰੋਗਰਾਮ ਦੇ ਕਿ ਇਹਨਾਂ ਨੂੰ ਬਿਲਕੁਲ ਸੀਕ੍ਰੀਟ ਕਨਫਿਡੈਂਸ਼ੀਅਲ ਰੱਖਿਆ ਜਾਏਗਾ ਤੇ ਉਸ ਤੋਂ ਮਗਰੋਂ ਉਹਨਾਂ ਨੇ ਆ ਕੇ ਇਹ ਬਿਆਨ ਦਿੱਤੇ ਆ ਔਰ ਉਹਨਾਂ ਨੇ ਤੇ ਉਹਨਾਂ ਦੀ ਬੇਟੀ ਨੇ ਬਹੁਤ ਹੌਸਲੇ ਨਾਲ ਔਰ ਬੜੀ ਬਹਾਦਰੀ ਦੇ ਨਾਲ ਉਹਨਾਂ ਨੇ ਬਿਆਨ ਦਿੱਤੇ ਆ ਤੇ ਉਹਦੇ ਬਿਆਨਾਂ ਤੋਂ ਮਗਰੋਂ ਅੱਜ ਇਸ ਦਿਨ ਦੇਖਣ ਨੂੰ ਮਿਲਿਆ ਤੇ ਅੱਜ ਇਹਨੂੰ ਜੋ ਦੋਸ਼ੀ ਕਰਾਰ ਦਿੱਤਾ ਤੇ ਹੁਣ ਮੰਗਲਵਾਰ ਨੂੰ ਇਹਨੂੰ ਸਜ਼ਾ ਸੁਣਾਈ ਜਾਊਗੀ ਜੀ